ਥਾਣਾ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਰਾਏਪੁਰ ਖੁਰਦ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਚੋਰਾਂ ਵੱਲੋਂ ਘਰ ਦੇ ਤਾਲੇ ਤੋੜ ਕੇ, ਅਲਮਾਰੀਆਂ ਦੇ ਤਾਲੇ ਤੋੜ ਕੇ ਲੱਖਾਂ ਰੁਪਏ ਦੇ ਗਹਿਣੇ ਤੇ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਇਸ ਮੌਕੇ ਪੀੜਤ ਪਰਿਵਾਰ ਨੇ ਕਿਹਾ ਕਿ ਸਾਡਾ ਬੇਟਾ ਬਹੁਤ ਹੀ ਸੀਰੀਅਸ ਹਾਲਤ ਵਿੱਚ ਹਸਪਤਾਲ ਵਿਖੇ ਦਾਖਲ ਹੈ। ਅਸੀਂ ਉਸ ਨਾਲ ਹਸਪਤਾਲ ਵਿੱਚ ਸੀ ਤੇ ਜਦ ਘਰ ਵਾਪਸ ਆਏ ਤਾਂ ਘਰ ਦੇ ਤਾਲੇ ਟੁੱਟੇ ਹੋਏ ਸਨ ਅਤੇ ਘਰ ਦਾ ਸਾਰਾ ਜ਼ਰੂਰੀ ਸਮਾਨ ਚੋਰੀ ਹੋ ਗਿਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਲਾਇਆ ਜਾਵੇ।
ਕਿਹੜਾ ਪਿੰਡ ਹੈ, ਕੀ ਮਾਮਲਾ ਸਾਰਾ ਜੀ?
ਮੇਰਾ ਨਾਮ ਚੰਨ ਪਵਿੱਤਰ ਸਿੰਘ ਹੈ ਜੀ, ਰਾਏਪੁਰ ਖੁਰਦ ਪਿੰਡ ਹੈ, ਅਹ ਤਹਿਸੀਲ ਅਜਨਾਲੇ ਤੇ ਥਾਣਾ ਵੀ ਅਜਨਾਲਾ ਹੀ ਹੈ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਜੀ, ਵੀਹ ਇੱਕੀ ਦੀ ਰਾਤ ਨੂੰ ਅਸੀਂ, ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਅਸੀਂ ਤੋਂ ਤਿੰਨ ਕੀ ਮੈਂਬਰ ਹੈ ਘਰ ਦੇ, ਅਸੀਂ ਉੱਥੇ ਸੀਗੇ ਤੇ ਪਿੱਛੋਂ ਆ ਕੰਧ ਟੱਪ ਕੇ ਸਾਡੇ ਘਰੇ ਚੋਰਾਂ ਨੇ ਅਹ ਬੂਹਾ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਕੱਲੀ ਕੱਲੀ ਅਲਮਾਰੀ ਫੋਲੀ, ਬੈੱਡ ਫੋਲੇ, ਜੋ ਵੀ ਹੱਥ ਲੱਗਿਆ ਉਹਨਾਂ ਦੇ, ਮਤਲਬ ਸਾਨੂੰ ਪੰਜ ਲੱਖ ਰੁਪਏ ਦੇ ਲਗਭਗ ਉਹ ਲਾਸ ਕਰ ਗਏ।
ਕੀ ਕੀ ਸਮਾਨ ਲੈ ਕੇ
ਨੁਕਸਾਨ ਹੋਇਆ ਵਿਸਤਾਰ ਨਾਲ ਦੱਸੋ।
ਉਹ ਉਹ ਜਿਹੜੇ ਕੋਈ ਸੋਨਾ, ਗਹਿਣਾ, ਕਾਂਟੇ, ਕੋ ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ, ਉਹ ਸਾਡੇ ਲਈ ਕੋਈ ਗਿਫਟ ਘੜੀਆਂ ਕੁੜੀਆਂ ਲੈ ਕੇ ਆਈ, ਕਾਫੀ ਐਕਸਪੈਂਸਿਵ ਸੀਗੀਆਂ, ਉਹ ਵੀ ਲੈ ਗਏ।
ਸੋਨਾ ਕਿੰਨਾ ਕੁ ਚੋਰੀ ਹੋਇਆ?
ਸੋਨਾ ਵੀ ਚਲ ਗਿਆ ਜੀ ਚਾਰ ਸਾਢੇ ਚਾਰ ਪੰਜ ਤੋਲੇ ਸੋਨਾ।
ਘੜੀਆਂ ਦੀ ਕਿੰਨੀ ਘੜੀਆਂ ਦੀ ਕਿੰਨੀ ਕੁ ਕੀਮਤ ਸੀ?
ਘੜੀਆਂ ਜੀ ਇੱਕ ਤੇ ਛਿਆਲੀ ਹਜ਼ਾਰ ਦੀ ਸੀ ਇੰਡੀਅਨ ਦੇ ਹਿਸਾਬ ਨਾਲ ਤੇ ਇੱਕ ਪੰਦਰਾਂ ਹਜ਼ਾਰ ਦੀ।
ਹੁਣ ਕੀ ਮੰਗ ਕਰਦੇ ਸੀ?
ਅਸੀਂ ਤੇ ਆਨੇ ਜੀ ਕੋਈ ਨੂੰ- ਇਹ ਤੇ ਠੱਲ ਪਾਈ ਜਾਵੇ, ਨਸ਼ਿਆਂ ਨੇ ਤੇ ਚੋਰਾਂ ਨੇ ਤੇ ਬਹੁਤ ਹੜਕੰਪ ਮਚਾਇਆ ਹੋਇਆ ਤੇ ਜੋ ਆਮ ਬੰਦੇ ਦੀ ਜ਼ਿੰਦਗੀ ਦੁੱਭਰ ਕੀਤੀ ਹੋਈ ਆ। ਤੇ ਪੁਲਿਸ ਨੂੰ ਅਸੀਂ ਸਵੇਰ ਦੇ ਇਨਫਾਰਮ ਕੀਤਾ, ਅਜੇ ਤੱਕ ਤੇ ਕੋਈ ਆਇਆ ਨਹੀਂ। ਹੁਣ ਅੱਗੇ ਵੇਖੋ ਕੀ ਕਰਦੇ ਆ।
ਮੇਰਾ ਨਾਮ ਵੀਰ ਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ। ਵੇਖੋ, ਮੈਂ ਪਹਿਲੀ ਤੇ ਗੱਲ ਹੈ ਕਿ ਬੜੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ 'ਚ ਹੈ, ਕਿਉਂਕਿ ਇਹਨਾਂ ਦਾ ਬੇਟਾ, ਇੱਕੋ ਇੱਕ ਬੇਟਾ, ਇਕਲੌਤਾ ਬੇਟਾ ਬਿਮਾਰ ਆ, ਹਸਪੀਟਲਾਈਜ਼ ਆ ਪਿਛਲੇ ਕਾਫੀ ਦਿਨਾਂ ਤੋਂ। ਇਹ ਤੇ ਪਹਿਲਾਂ ਹੀ ਪਰਿਵਾਰ ਇੰਨਾ ਕੁ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਾ ਤੇ ਜੇ ਇਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ, ਚਾਹੇ ਉਹ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ ਤੇ ਬੰਦਾ ਭੇਤੀ, ਉਹਨੂੰ ਪਤਾ ਹੀ ਸਾਰਾ, ਉਹਨੇ ਨਿਹਾਇਤ ਹੀ ਇਨਸਾਨੀਅਤ ਤੌਰ ਤੇ ਗਿਰੀ ਹੋਈ ਹਰਕਤ ਕੀਤੀ ਹੈ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਸ ਤਰ੍ਹਾਂ ਚੋਰੀ ਕੀਤੀ, ਉਹਦਾ ਨੁਕਸਾਨ ਕੀਤਾ। ਮੈਂ ਸਮਝਦਾ ਕਿ ਇੱਕ ਮਾਲੀ ਨੁਕਸਾਨ ਤਾਂ ਹੈਗਾ ਹੀ ਹੈਗਾ, ਕਿ ਜਜ਼ਬਾਤੀ ਤੌਰ ਦੇ ਉੱਤੇ ਇਸ ਪਰਿਵਾਰ ਨੂੰ ਬਹੁਤ ਡੂੰਘੀ ਠੇਸ ਪਹੁੰਚਾਈ ਹੈ, ਬਲਕਿ ਤੋੜ ਕੇ ਰੱਖ ਦਿੱਤਾ।
ਕਿੰਨਾ ਕੁ ਨੁਕਸਾਨ ਕਰ ਗਏ?
ਭਾਜੀ, ਨੁਕਸਾਨ ਤੇ ਇਹਨਾਂ ਦਾ ਵੇਖੋ, ਮਾਲੀ ਨੁਕਸਾਨ ਤਾਂ ਛੇ ਸੱਤ ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ, ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕਿ ਜ਼ਿਆਦਾ ਪਰੇਸ਼ਾਨ ਸੀਗਾ ਤੇ ਇਹਨਾਂ ਨੂੰ ਦਸ ਗੁਣਾ ਇਹਨਾਂ ਦੀ ਪਰੇਸ਼ਾਨੀ ਵਧਾ ਦਿੱਤੀ ਆ।
ਕੀ ਮੰਗ ਕਰਦੇ ਜੋ?
ਵੀਰ ਜੀ, ਮੰਗ ਤੇ ਮੈਂ ਇਹ ਕਰੂੰਗਾ, ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨਾਂ ਨੂੰ ਬਰਾਮਦ ਕੀਤਾ ਜਾਵੇ। ਦੂਸਰੇ ਨੰਬਰ ਤੇ ਬੰਦਿਆਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅਹ, ਅੱਜ ਟਾਈਮ ਵੇਖ ਲਓ ਤੁਸੀਂ, ਤਕਰੀਬਨ ਚਾਰ ਵੱਜ ਚੁੱਕੇ ਨੇ, ਤਰੀਕ ਹੈਗੀ ਬਾਈ ਮਈ, ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਤੱਕ ਨਹੀਂ ਪਹੁੰਚਿਆ। ਡੀਐਸਪੀ ਸਾਹਿਬ ਨੂੰ ਵੀ ਅਸੀਂ ਅਹ, ਦਰਖਾਸਤ ਦਿੱਤੀ ਆ, ਐਸਐਚਓ ਸਾਹਿਬ ਨੂੰ ਵੀ ਦਿੱਤੀ ਆ, ਥਾਣੇ ਇਨਫੋਰਮ ਕੀਤਾ, ਅਜੇ ਤੱਕ ਨਹੀਂ ਆਈ। ਅਸੀਂ ਤੇ ਇਹੋ ਤੁਹਾਡੇ ਰਸਤੇ, ਇਹ ਜਿਹੜਾ ਮੀਡੀਆ ਆ, ਇਹ ਸਾਡੀ ਆਮ ਲੋਕਾਂ ਦੀ ਆਵਾਜ਼ ਆ, ਅਸੀਂ ਇਸ ਆਵਾਜ਼ ਰਸਤੇ ਇਹੋ ਬੇਨਤੀ ਕਰਨੀ ਚਾਹਾਂਗੇ ਕਿ ਪੁਲਿਸ ਆਵੇ, ਕਿਰਪਾ ਕਰਕੇ ਇਸ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਭਾਰ ਟੁੱਟਾ, ਉਹਦੇ 'ਚ ਕੁਝ ਸਹਾਇਤਾ ਕਰੇ, ਕੁਝ ਇਹਨਾਂ ਦਾ ਭਾਰ ਵੰਡਾਵੇ ਆ ਕੇ, ਘੱਟੋ ਘੱਟ ਚੋਰ ਹੀ ਫੜਦੇ।
ਤੁਹਾਡਾ?
ਰਾਜਵੀਰ ਕੌਰ।
ਕੀ ਗੱਲ ਹੋਈ ਹੈ?
ਚੋਰ ਆਏ ਸਾਡੇ ਘਰ, ਕੰਧ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ।
ਕਿੰਨਾ ਕੁ?
ਅਲਮਾਰੀਆਂ ਲਮੋਰੀਆਂ ਸਾਰੀਆਂ ਫੋਲੀਆਂ ਆ।
ਕੀ ਲੱਗਦਾ ਕਿ ਕਿਸੇ ਭੇ
ਚਾਰ ਪੰਜ ਲੱਖ ਦਾ ਸੋਨਾ ਤੇ ਦੋ ਘੜੀਆਂ ਸੀਗੀਆਂ ਬਾਕੀ।
ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ?
ਹਾਂਜੀ।
ਪੇਤੀ ਦਾ, ਇੱਥੋਂ ਤੱਕ ਕਿ ਸਾਨੂੰ ਲੱਗਦਾ ਕਿ ਸਾਡੇ ਪਿੰਡ ਦਾ ਹੀ ਹੈ।
ਅੱਛਾ, ਕਿਸੇ ਤੇ ਸ਼ੱਕ ਹੈਗਾ?
ਸ਼ੱਕ ਤੇ ਹੁਣ ਪੁਲਿਸ ਕਾਰਵਾਈ ਕਰੂ ਤੇ ਫਿਰ।
ਸ਼ੱਕ ਤੇ ਹੁਣ ਪੁਲਿਸ ਹੀ ਕਾਰਵਾਈ ਕਰੇ, ਹੁਣ ਅਸੀਂ ਤੇ ਹੁਣ ਕੁਛ ਕਹਿ ਨਹੀਂ ਸਕਦੇ।
ਟੋਟਲ ਕਿੰਨਾ ਕੁ ਨੁਕਸਾਨ ਕਰ ਗਏ?
ਕੁੱਲ ਕਿੰਨਾ ਕੁ ਨੁਕਸਾਨ ਹੋਇਆ?
ਟੋਟਲ ਸਾਡਾ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਹੁਣ ਇਨਸਾਫ ਦਾ ਮਿਲਣਾ ਚਾਹੀਦਾ ਸਾਨੂੰ।
ਸਾਡੇ ਚੋਰ ਲੱਭ ਗਏ ਸਾਨੂੰ, ਸਾਡਾ ਸਮਾਨ ਵਾਪਸ ਕਰਾਇਆ ਜਾਵੇ।
ਚੋਰ ਲੱਭ ਗਏ ਤੇ।
ਹਾਂਜੀ।
ਬੋਲੋ।
ਕੀ ਮਾਮਲਾ ਜੀ ਜਿਹੜਾ ਚੋਰੀ ਹੋਈ ਹੈ?
ਜਿਹੜੀ ਚੰਨਪ੍ਰੀਤ ਸਿੰਘ ਪਿੰਡ ਰਾਪੁਰ ਦੇ ਘਰੋਂ ਚੋਰੀ ਹੋਈ ਹੈ ਜੀ, ਉਹਦਾ ਮੌਕਾ ਵੇਖਿਆ ਗਿਆ। ਉਹਦੇ ਘਰ ਦੇ ਮੌਕੇ ਦੇ ਸਬ- ਅਹ ਹਿਸਾਬ ਨਾਲ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕੋਈ ਦੱਸਿਆ ਘਰਦਿਆਂ ਨੇ ਵੀ ਕੋਈ ਸ਼ੱਕ ਕਿਸੇ ਤੇ?
ਸ਼ੱਕ ਨਹੀਂ, ਤਸਦੀਕ ਕਰਨਾ ਹੈ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।